ਅੱਜ ਇਹ ਵਿਛੜੀ ਹੋਈ ਮਾਂ ਪੁੱਤ ਨੂੰ ਮਿਲ ਗਈ। ਆਹ ਕੌਣ ਬੈਠਾ? ਇਹ ਵਿਛੜਿਆਂ ਨੂੰ ਮਿਲਾਉਂਦਾ supneya da ghar, ਇਹ ਆਪਣਿਆਂ ਨੂੰ ਮਿਲਾਉਂਦਾ ਸੁਪਨਿਆਂ ਦਾ ਘਰ। ਬਸ ਭੈਣੇ, ਰੋਣਾ ਰੋਣਾ। ਦੇਖੋ, ਮਾਤਾ ਗੁਰਬਚਨ ਕੌਰ ਦਾ ਬੇਟਾ ਉਹਦੀ ਕੱਲੀ ਕੱਲੀ ਲੱਤ ਬਾਂਹ ਟੋਹ ਟੋਹ ਦੇਖ ਰਿਹਾ ਵੀ ਮੇਰੀ ਮਾਂ ਠੀਕ ਆ। ਖਰੜ ਤੋਂ ਗੁੰਮ ਗਈ, ਖਰੜ ਰਹਿੰਦਾ ਬੇਟਾ, ਘਰੋਂ ਨਿਕਲੀ ਸੀ, ਬਸ ਐਸਾ ਮੂੰਹ ਘੁੰਮਿਆ, ਪਤਾ ਨਹੀਂ ਕਿਵੇਂ ਲੁਧਿਆਣੇ ਆ ਪਹੁੰਚੀ। ਤਰੀਕ ਨੂੰ ਛੱਡ ਕੇ ਨਾ ਵੀਰੇ, ਨਾ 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 ਵੀਰੇ, ਨਾ ਵੀਰੇ, ਨਾ।
ਇਹਨਾਂ ਨਾਲ ਬਹੁਤ ਲਗਾਵ ਆ, ਚਾਹੇ ਜ਼ਿੰਦਗੀ।
ਬਚਨੋ ਭੂਆ ਸਾਡੀ ਤਾਂ ਹਨਾ, ਬਚਨੋ ਭੂਆ ਹੱਸਣਾ ਵਾ, ਰੋਣਾ ਨਹੀਂ। ਹੁਣ ਤਾਂ ਤੇਰਾ ਪੁੱਤ ਆ ਗਿਆ, ਦੇਖ ਹਰਬੰਸ ਆ ਗਿਆ, ਹਰਬੰਸ ਆ ਗਿਆ। ਹਾਂ,
ਸਤਿ ਸ੍ਰੀ ਅਕਾਲ।
ਹੋਰ ਮਾਂ ਤਕੜੀ ਆ?
ਹਾਂ, ਤਗੜੀ, ਤੂੰ ਸੁਣਾ।
ਆ ਜਾ, ਉੱਠ ਖੜੀ ਹੋ, ਖੜੀ ਹੋ।
ਤੂੰ ਸੁਣਾ ਆਪਣੀ।
ਤੇਰਾ ਨਾਂ ਗੁਰਬਚਨ ਕੌਰ ਆ?
ਹਾਂਜੀ।
ਲੈ ਕੁੜੇ ਬਚਨੋ, ਮੈਂ ਤਾਂ ਤੈਨੂੰ ਪਛਾਣਿਆ ਹੀ ਲੇਟ।
ਹਾਂ। ਸੱਚੀ?
ਹੋਰ ਮੈਂ ਤਾਂ ਹੁਣ ਤੇਰਾ ਮੁੰਡਾ ਸੱਦ ਲਿਆ, ਖਰੜ ਤੋਂ ਆਇਆ ਮੁੰਡਾ ਤੇਰਾ।
ਲੈ ਦੱਸ। ਹਾਂ।
ਇੱਕ ਮੁੰਡਾ ਤੇਰਾ ਖਰੜ ਰਹਿੰਦਾ ਵਾ,
ਅੱਛਾ। ਨਹੀਂ, ਉਹ ਘ- ਘਰ ਕਿੱਥੇ ਰਹਿੰਦਾ? ਉੱਥੇ ਪੀਜੀਆਈ ਲੱਗਿਆ ਦਾ।
ਪੀਜੀਆਈ ਲੱਗਿਆ।
ਉਹਦਾ ਡਾਕਟਰ ਬਣਿਆ ਦਾ ਹੀ।
ਕੀ ਨਾਮ ਉਹਦਾ?
ਸੱਚੀ?
ਕੀ ਨਾਮ ਆ ਉਹਦਾ?
ਹੈਂ?
ਉਹਦਾ ਨਾਮ ਕੀ ਆ?
ਉਹਦਾ ਨਾਂ ਉਹਦਾ ਨਾਂ ਇਹ
ਕੀ ਨਾਮ ਉਹਦਾ?
ਇਹ ਤੇ ਅੰਦਰ ਹੀ ਖਿੱਚੀ ਹੁੰਦਾ ਮੈਨੂੰ।
ਹਾਂ, ਨਾਮ ਕੀ ਆ ਉਹਦਾ?
ਨਾਂ ਉਹਦਾ ਰਾਮ ਲਾਲ।
ਰਾਮ ਲਾਲ ਨਾਮ ਉਹਦਾ?
ਹਾਂ।
ਨਹੀਂ, ਆਹ ਕੌਣ ਆ ਬਚਨੋ?
ਰੱਖ ਲੈ ਕੇ ਆਇਆ। ਹੈਂ?
ਆਹ ਕੌਣ ਆ ਬਚਨੋ? ਬਸ ਭੈਣੇ, ਰੋਣਾ ਰੋਣਾ। ਦੇਖੋ
ਇੱਕ ਮਿੰਟ ਭੈਣੇ, ਪੁੱਛ ਕੌਣ ਆ ਗਿਆ ਮਾਤਾ?
ਬਚਨੋ, ਗੁਰਬਚਨੋ ਭੂਆ,
ਕੋਈ
ਆਹ ਕੌਣ ਬੈਠਾ?
ਕੌਣ ਬੈਠਾ?
ਇਹ ਵਿਛੜਿਆਂ ਨੂੰ ਮਿਲਾਉਂਦਾ supneya da ghar, ਇਹ ਆਪਣਿਆਂ ਨੂੰ ਮਿਲਾਉਂਦਾ supneya da ghar, ਆਪਣਿਆਂ ਦੀ ਪਛਾਣ ਕਰਾਉਂਦਾ ਇਹ supneya da ghar। ਤੇ ਤੁਹਾਡਾ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਆ। ਅੱਜ ਇਹ ਵਿਛੜੀ ਹੋਈ ਮਾਂ ਪੁੱਤ ਨੂੰ ਮਿਲ ਗਈ, ਨਹੀਂ ਤਾਂ ਪਤਾ ਨਹੀਂ ਇਸ ਅੱਜ ਦੀ ਖੁਦਗਰਜ਼ ਦੁਨੀਆ ਇਹਨੂੰ ਕਿੱਥੇ ਲੱਤੜ ਦਿੰਦੀ, ਕਿਹੜੇ ਖੱਲਾਂ ਖੂੰਜਿਆਂ 'ਚ ਡਿੱਗ ਕੇ ਇਹਨੂੰ ਖਾਕ ਕਰ ਦਿੰਦੀ। ਪਰ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਅੱਜ ਮਾਤਾ ਗੁਰਬਚਨ ਕੌਰ ਦਾ ਬੇਟਾ ਉਹਦੀ ਕੱਲੀ ਕੱਲੀ ਲੱਤ ਬਾਂਹ ਟੋਹ ਟੋਹ ਦੇਖ ਰਿਹਾ ਵੀ ਮੇਰੀ ਮਾਂ ਠੀਕ ਆ। ਮਾਤਾ ਡਿਮੈਂਸ਼ੀਆ ਦੀ ਸ਼ਿਕਾਰ ਆ, ਭੁੱਲ ਜਾਂਦੀ ਆ। ਇਦਾਂ ਹੀ ਘਰੋਂ ਖਰੜ ਤੋਂ ਗੁੰਮ ਗਈ, ਖਰੜ ਰਹਿੰਦਾ ਬੇਟਾ, ਘਰੋਂ ਨਿਕਲੀ ਸੀ,
ਚੁੱਪ ਚੁੱਪ ਚੁੱਪ
ਬਸ ਐਸਾ ਮੂੰਹ ਘੁੰਮਿਆ ਪਤਾ ਨਹੀਂ ਕਿਵੇਂ ਲੁਧਿਆਣੇ ਆ ਪਹੁੰਚੀ। ਇੱਕ ਬੇਟਾ ਲੁਧਿਆਣੇ ਦੁੱਗਰੀ ਰਹਿੰਦਾ।
ਮੁੰਡਾ ਨਿੱਕਾ ਪੂਰਾ ਹੋ ਗਿਆ ਤੇ ਮੈਂ ਉੱਥੇ ਆਈ ਨਾ,
ਬਸ ਮਾਂ ਰੋਣਾ ਨੀਗਾ, ਰੋਣਾ ਨੀਗਾ।
ਉੱਥੇ ਮੈਂ ਆਈ ਨਾ, ਆ ਫਸ ਗਈ ਇਹਨਾਂ ਵਿੱਚ। ਚੁੱਪ ਕਰ ਪੁੱਤ, ਚੁੱਪ
ਭੈਣੇ ਤੁਸੀਂ ਖਰੜ ਤੋਂ ਕਿ ਇੱਥੋਂ ਦੁੱਗਰੀ ਤੋਂ?
ਚੁੱਪ ਕਰ।
ਇਹ ਖਰੜ ਤੋਂ ਆਈ ਆ ਮਾਤਾ, ਦੂਜੇ ਬੇਟੇ ਕੋਲ ਰਹਿੰਦੀ ਸੀ ਖਰੜ, ਵੱਡਾ ਬੇਟਾ
ਹਾਂਜੀ ਹਾਂਜੀ, ਵੱਡੇ ਬੇਟੇ ਨਹੀਂ, ਦਵਾਈ ਲੈਣ ਗਏ ਸੀਗੇ
ਨਹੀਂ। ਹੁਣ ਰਹਿੰਦੇ ਕਿਹਦੇ ਕੋਲੇ ਸੀ ਇਹ?
ਸਾਡੇ।
ਇੱਥੇ ਦੁੱਗਰੀ।
ਹਾਂਜੀ।
ਤੇ ਖਰੜ ਇਕੱਲੇ ਗਏ ਸੀ ਇਹ?
ਨਹੀਂ ਨਹੀਂ, ਛੱਡ ਕੇ ਆਏ ਸੀ ਦੂਜੇ ਬੇਟੇ।
ਅੱਛਾ,
ਹਾਂਜੀ।
ਕਿੰਨੀ ਤਰੀਕ ਨੂੰ ਛੱਡ ਕੇ? ਨਾ ਵੀਰੇ ਨਾ, ਨਾ ਨਾ ਵੀਰੇ ਨਾ, ਨਾ ਵੀਰੇ ਨਾ। ਤੁਹਾਡਾ ਕੀ ਨਾਮ ਵੀਰੇ?
ਹਰਬੰਸ ਸਿੰਘ।
ਹਰਬੰਸ।
ਹਾਂਜੀ।
ਹਰਬੰਸ ਵੀਰੇ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਫੈਕਟਰੀ 'ਚ ਲੱਗਿਆ ਜੀ, ਹੀਰੋ ਗਰੁੱਪ 'ਚ।
ਕਿੱਥੇ? ਹੀਰੋ ਗਰੁੱਪ ਉੱਥੇ ਚੰਡੀਗੜ੍ਹ?
ਨਹੀਂ, ਲੁਧਿਆਣੇ 'ਚ।
ਲੁਧਿਆਣੇ।
ਮੈਂ ਇੱਥੇ ਜੀ।
ਅੱਛਾ, ਇੱਥੇ ਢੰਡਾਰੀ।
ਹਾਂਜੀ।
ਠੀਕ ਹੈ ਵੀਰੇ। ਤੇ ਰਹਿੰਦੇ ਤੁਸੀਂ ਖਰੜ ਹੋ?
ਮੈਂ ਖਰੜ ਵੱਡਾ ਭਰਾ ਰਹਿੰਦਾ ਜੀ।
ਵੱਡਾ ਭਰਾ, ਤੁਸੀਂ ਦੁੱਗਰੀ ਰਹਿੰਦੇ ਹੋ।
ਹਾਂਜੀ।
ਤੇ ਇਹ ਮਾਤਾ ਜੀ ਤੁਹਾਡੇ ਕੋਲੇ ਕਦੋਂ ਘਰੋਂ ਗਏ ਤੁਹਾਡੇ ਕੋਲੋਂ?
ਉੱਥੇ ਵੱਡੇ ਭਰਾ ਕੋਲ ਰਹਿੰਦੇ ਸੀ ਜੀ।
ਕਿੰਨੇ ਕੁ ਟਾਈਮ ਤੋਂ?
ਹੋ ਗਏ ਵੀਹ ਪੱਚੀ ਦਿਨ ਹੋ ਗਏ ਜੀ ਉੱਥੇ। ਦਵਾਈ ਲੈਣ ਗਏ ਸੀ ਉੱਥੇ ਪੀਜੀ।
ਅੱਛਾ, ਉੱਥੇ ਗਿਆ। ਅੱਛਾ, ਉੱਥੇ ਦਵਾਈ ਚੱਲਦੀ ਇਹਨਾਂ ਦੀ।
ਹਾਂਜੀ।
ਹਾਂਜੀ।
ਤੇ ਉੱਥੇ ਕਿਤੇ ਦਰਵਾਜ਼ਾ ਘਰ ਦਾ ਖੁੱਲ੍ਹਾ ਰਹਿ ਗਿਆ, ਉੱਥੋਂ ਨਿਕਲ ਗਏ ਪਰਸੋਂ।
ਹੂੰ
ਫਿਰ ਨਹੀਂ ਦੀ ਲੱਭੇ। ਫਿਰ ਵੱਡੇ ਭਰਾ ਦਾ ਮੈਨੂੰ।
ਮੁੰਡਾ ਰੋਂਦਾ ਤਾਂ ਨਹੀਂ ਸੀ ਨਾ?
ਇਹਨਾਂ ਨਾਲ ਬਹੁਤ ਲਗਾਵ ਹੈ, ਚਾਹੇ ਜਿੰਦ ਇਹਨਾਂ ਨਾਲ ਜ਼ਿਆਦਾ ਪਿਆਰ, ਚਾਹੇ ਵੱਡਾ ਬੇਟਾ ਉੱਥੇ ਵੀ ਨਹੀਂ ਰਹਿਣਾ ਵਾ।
ਚੁੱਪ ਕਰ ਮੇਰੇ ਪੁੱਤ, ਚੁੱਪ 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 ਚੁੱਪ, ਉਹਨਾਂ ਰੋਈ, ਚੁੱਪ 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 ਕਰ ਗਿਆ, ਚੁੱਪ।
ਇੱਦਾਂ ਅਸੀਂ ਜ਼ਬਰਦਸਤੀ ਭੇਜਿਆ ਕਿ ਚਲੋ ਥੋੜ੍ਹੀ ਦੇਰ ਦਵਾਈ ਲੈਣਗੇ, ਠੀਕ ਹੋ ਜਾਣਗੇ, ਪਰ ਇਹਨਾਂ ਨਾਲ ਜ਼ਿਆਦਾ ਲਗਾਵ ਹੈ, ਛੋਟੇ ਬੇਟੇ ਆ।
ਦਿਖੀ ਜਾਂਦਾ ਜੀ ਇੰਨਾ ਪਿਆਰ ਆ ਤੁਹਾਡਾ ਇਹਨਾਂ ਨਾਲ। ਹਾਂ ਮਾਂ, ਨਾ ਰੋਣਾ ਨਹੀਂ ਹੁਣ, ਹੁਣ ਤਾਂ ਮਿਲ ਗਿਆ ਨਾ ਪੁੱਤ ਤੇਰਾ। ਦੇਖ ਲੈ, ਬਾਬਾ ਜੀ ਨੇ ਆਪਾਂ ਨੂੰ ਵੀ ਮਿਲਾਤਾ ਨਵੇਂ ਪੁੱਤ ਨੂੰ, ਹੈ ਮਾਂ ਪੁੱਤਾਂ ਨੂੰ ਵਿਛੜਿਆਂ ਨੂੰ। ਹੁਣ ਸਾਨੂੰ ਤੂੰ ਮਿਲ ਕੇ ਜਾਇਆ ਕਰਨਾ ਆ ਕੇ। ਅੱਛਾ, ਦੁੱਗਰੀ ਆ ਨੇੜੇ ਤਾਂ ਹੈਗਾ। ਉਹ ਸਾਡੇ ਟੀਮ ਦੇ ਮੈਂਬਰ ਦੁੱਗਰੀ ਦੇ ਉਹ ਬੈਠੇ ਨੇ, ਇਹਨਾਂ ਕੋਲ ਪੈਸੇ ਸੀਗੇ ਚੌਂਤੀ ਪੈਂਤੀ ਸੌ ਰੁਪਈਆ, ਤੇ ਉਹਦਾ ਵਿਚਾਰੇ ਦਾ ਧੰਨਵਾਦ ਆ ਬਾਈ ਜਿਹਨੇ ਉਪਰਾਲਾ ਕੀਤਾ ਇਹ।
ਹਾਂਜੀ।
ਨਹੀਂ ਤਾਂ ਜੇ ਕਿਤੇ ਮਾਤਾ ਉਹਦੇ ਉਸ ਦਿਨ ਰਾਤ ਨੂੰ ਨਾ ਉਹਦੇ ਨਿਗਾਹ ਪੈਂਦੀ, ਰਾਤੋਂ ਰਾਤ ਇਹਨੇ ਪਤਾ ਨਹੀਂ ਕਿੱਧਰ ਨੂੰ ਮੂੰਹ ਹੋ ਜਾਣਾ ਸੀ।
ਠੀਕ ਠੀਕ ਨੇ।
ਘਰੇ
ਹਾਂਜੀ।
ਠੀਕ।
ਘਰ
ਹਾਂ।
ਇਹਨਾਂ ਦਾ ਧਿਆਨ ਸਾਡੇ 'ਚ ਰਹਿੰਦਾ।
ਮੈਂ ਰੋਈ ਆ ਚੁੱਪ।
ਕਿੰਨੇ?
ਦੋ ਬੇਟੀਆਂ।
ਅੱਛਾ,
ਹਾਂਜੀ, ਇੱਕ ਹੋਸਟਲ ਹੈ।
ਤੁਹਾਡੀ ਤੁਹਾਡੀਆਂ ਦੋ ਬੇਟੀਆਂ।
ਹਾਂਜੀ ਹਾਂਜੀ, ਇੱਕ ਟੈਂਥ 'ਚ ਹੈ, ਇੱਕ ਟਵੈਲਵ 'ਚ ਹੈ।
ਕੱਲ ਇਹਨੂੰ ਦੱਸਿਆ ਮੇਰੀਆਂ ਪੋਤੀਆਂ, ਪੋਤੀਆਂ ਬਾਰੇ ਤਾਂ ਦੱਸਿਆ ਨਹੀਂ।
ਹਾਂਜੀ, ਵੱਡੀ ਬੇਟੀ ਵੀ ਪੜ੍ਹ ਰਹੀ ਹੈ ਹੋਸਟਲ।
ਬਚਨੋ ਭੂਆ ਸਾਡੀ ਤਾਂ ਹਨਾ, ਬਚਨੋ ਭੂਆ ਹੱਸਣਾ ਵਾ, ਰੋਣਾ ਨਹੀਂ। ਹੁਣ ਤਾਂ ਤੇਰਾ ਪੁੱਤ ਆ ਗਿਆ, ਦੇਖ ਹਰਬੰਸ ਆ ਗਿਆ, ਹਰਬੰਸ ਆ ਗਿਆ। ਹਾਂ, ਛੱਬੀ ਤਰੀਕ ਨੂੰ ਮਾਤਾ ਜੀ ਆਪਣੇ ਘਰ ਤੋਂ ਗੁੰਮੇ ਸੀਗੇ, ਖਰੜ ਤੋਂ ਰਹਿੰਦੇ ਦੁੱਗਰੀ ਸੀਗੇ, ਸ਼ਹੀਦ ਭਗਤ ਸਿੰਘ ਆਪਣੇ ਛੋਟੇ ਬੇਟੇ ਹਰਬੰਸ ਕੋਲੇ। ਉੱਥੋਂ ਵੀਹ ਪੱਚੀ ਦਿਨ ਪਹਿਲਾਂ ਦਵਾਈ ਲੈਣ ਵਾਸਤੇ ਖਰੜ ਗਏ ਸੀਗੇ, ਉੱਥੋਂ ਪੀਜੀਆਈ ਤੋਂ ਦਵਾਈ ਚੱਲਦੀ ਹੈ।
ਘਰ ਮਿਲੀ
ਉੱਥੋਂ ਕਿਤੇ ਘਰੋਂ ਗੇਟ ਖੁੱਲ੍ਹਾ ਰਹਿ ਗਿਆ ਤੇ ਮਾਤਾ ਜੀ ਘਰੋਂ ਬਾਹਰ ਨਿਕਲ ਗਏ, ਕਿਉਂਕਿ ਡਿਮੈਂਸ਼ੀਆ ਦੇ ਪੇਸ਼ੈਂਟ ਨੇ ਮਾਤਾ ਜੀ।
ਘਰੇ ਨਹੀਂ, ਮਾਮੀ ਵੀ ਆਈ ਹੋਈ, ਮਾਮੀ ਆਈ ਹੋਈ ਘਰ।
ਇੱਧਰ ਨੂੰ ਮੂੰਹ ਘੁੰਮਦਾ ਨਾਲ ਦੀ ਨਾਲ ਹੀ ਆਹ ਗੱਲ ਭੁੱਲ ਜਾਂਦੇ ਆ, ਜੇ ਇੱਧਰੋਂ ਮੂੰਹ ਐ ਨੂੰ ਘੁੰਮ ਗਿਆ ਤਾਂ ਆਹ ਗੱਲ ਭੁੱਲ ਜਾਂਦੇ ਆ।
ਅਸੀਂ ਆਏ ਤੇ ਨਹੀਂ ਫਿਰ ਇਹਨਾਂ ਦੇ ਹੋਰ ਆਈ ਆ, ਪਤਾ ਲੱਗਦੇ ਆ।
ਇਸ ਤਰ੍ਹਾਂ ਪੁਰਾਣੀਆਂ ਗੱਲਾਂ ਇਹਨਾਂ ਨੂੰ ਯਾਦ ਆ।
ਕੋਈ ਗੱਲ
ਜਿਵੇਂ ਹੁਣ ਇਹ ਸਾਨੂੰ ਪੁੱਛ ਦੱਸਦੇ ਸੀ ਚੌਂਤਾ ਮਿਆਣੀ ਪਿੰਡ, ਚੌਂਤਾ ਮਿਆਣੀ ਕਿਤੇ ਛੋਟੇ ਹੁੰਦੇ ਰਹਿੰਦੇ ਰਹੇ ਆ,
ਕੋਈ ਗੱਲ
ਹਾਂ, ਕਿੰਨੇ ਦੇ?
ਇਹਨਾਂ ਨੂੰ ਉਹ ਗੱਲਾਂ ਹੀ ਯਾਦ ਆ।
ਨਹੀਂ। ਨਹੀਂ, ਆਪਾਂ ਹੁਣ ਘਰ ਜਾਣਾ ਲਾ
ਤੇ ਉੱਥੋਂ ਬਾਈ ਪਰਮਜੀਤ ਸਿੰਘ ਹੁਣੀ ਕੱਲ ਜਿਵੇਂ ਤੁਸੀਂ ਵੀਡੀਓ ਦੇਖੀ ਆ
ਹਾਂ, ਉਹਨਾਂ ਦੇਣੇ ਆ ਬੱਚਾ
ਆਹ
ਮਾਡਲ ਟਾਊਨ ਤੋਂ, ਉਹਨਾਂ ਨੂੰ ਮਿਲੇ ਮਾਤਾ ਪਰਸੋਂ ਰਾਤ
ਤੁਹਾਨੂੰ ਗਿਆ ਨੀ।
ਇਹਨਾਂ ਨੂੰ ਦੇਣਾ, ਇਹਨਾਂ ਨੂੰ ਇਹਨਾਂ ਨੂੰ ਦੇਣਾ, ਇਹਨਾਂ ਨੂੰ ਇਹਨੂੰ
ਨੂੰ। ਉਹ ਇੱਥੇ supneya da ghar ਲੈ ਆਏ ਕੱਲ,
ਨਹੀਂ, ਭੈਣ ਨੂੰ।
ਨਹੀਂ, ਇਹਨਾਂ ਨੂੰ ਭੈਣ ਨੂੰ ਘਰ ਜਾ ਆ ਗਈ ਹੈ।
ਪਰਸੋਂ ਰਾਤ ਉਹਨਾਂ ਨੇ ਗੁਰਦੁਆਰਾ ਸਾਹਿਬ ਠਹਿਰਾਇਆ ਇਹਨਾਂ ਨੂੰ।
ਹਾਂ,
ਤੇ ਕੱਲ ਰਾਤ ਅਸੀਂ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀ ਕੀਤੀ
ਇਹ ਤਾਂ ਲੋਕਾਂ ਦੇ ਬੱਚੇ ਬੱਚੇ ਆ ਨਾ, ਉਹਨਾਂ
ਅੱਛਾ
ਮਾਤਾ ਜੀ ਦੀ, ਤੇ ਉਹ ਵੀਡੀਓ ਤੁਹਾਡੇ ਵਰਗੇ ਭੈਣਾਂ ਭਰਾਵਾਂ ਨੇ ਸ਼ੇਅਰ ਕੀਤੀ।
ਨੂੰ ਦਿੱਤੀਆਂ ਐਵੇਂ ਇੱਕ ਦਿੱਤੀ ਮੈਂ ਨਹੀਂ ਹੈ ਨਾ ਪੜਾਉਂਦੀ ਐਵੇਂ
ਅੱਛਾ ਅੱਛਾ।
ਉਹ ਸ਼ੇਅਰ ਕੀਤੀ ਵੀਡੀਓ ਇਹਨਾਂ ਨੇ ਦੇਖੀ।
ਭੈਣ ਨੂੰ ਬੇਟਾ ਗਿਆ ਹੈ।
ਬਾਈ ਜੀ ਤੁਹਾਨੂੰ ਕਿਵੇਂ ਪਤਾ ਲੱਗਿਆ? ਤੁਸੀਂ ਵੀਡੀਓ ਦੇਖ ਲਈ?
ਹਾਂਜੀ।
ਆ ਵੀਡੀਓ ਦੱਸੀ, ਗੁਆਂਢੀਆਂ ਨੇ ਦੱਸਿਆ ਸੀ ਸਾਨੂੰ, ਅਸੀਂ ਤਾਂ ਲੱਭਦੇ ਫਿਰਦੇ ਸੀ ਜੀ
ਹਾਂ,
ਭੈਣ ਨੂੰ ਦੇਣੀ ਹੈ।
ਬਾਹਰ।
ਤੇ ਸਾਨੂੰ ਵੀ ਰਾਤ ਦਸ ਗਿਆਰਾਂ ਵਜੇ ਜਦੋਂ ਪੋਸਟ ਆਈ ਮਾਤਾ ਜੀ ਦੀ ਗੁੰਮਸ਼ੁਦਾ ਦੀ,
ਹਾਂਜੀ।
ਇਹ ਇੱਧਰ ਬੈਠੀ ਆ, ਅਸੀਂ ਲੱਭ ਲੱਭ ਕੇ ਮਰ ਗਏ।
ਤੇ ਅਸੀਂ ਉਹ ਪੋਸਟ ਦੇਖੀ ਜਦੋਂ ਆਹ ਪੋਸਟ ਆਈ ਸੀ ਰਾਤ, ਨਾਮ ਗੁਰਬਚਨ ਕੌਰ, ਉਮਰ ਅਠੱਤਰ ਅੱਸੀ ਸਾਲ, ਛੱਬੀ ਚਾਰ ਚੌਵੀ ਤੋਂ ਖਰੜ ਤੋਂ ਅਚਾਨਕ ਨਿਕਲੇ, ਅਜੇ ਤੱਕ ਨਹੀਂ ਪਹੁੰਚੇ, ਲੁਧਿਆਣੇ ਹੋਣ ਦੀ ਸੰਭਾਵਨਾ ਹੈ,
ਇਹ ਭਾਈ ਨਿਆਣੇ ਬਹੁਤ ਹੁੰਦੇ ਹਨ ਇਹ
ਨੀਤਾ ਨੀਤਾ ਹੈਗੀ ਹੈ।
ਹੈ
ਕਿਰਪਾ ਕਰਕੇ ਜੇਕਰ ਕਿਸੇ ਨੂੰ
ਨੀਤਾ,
ਮੀਤਾ, ਮੀਤਾ ਵੀ ਲੱਭੋ।
ਮਿਲਦੇ ਹਨ ਤਾਂ ਨੰਬਰ ਤੇ ਸੰਪਰਕ ਕਰੋ।
ਨੀਤਾ ਘਰ ਵਾਲੀ ਹੈ।
ਅੱਛਾ, ਉਧਰ।
ਗਈ।
ਤੁਹਾਨੂੰ ਕਿਵੇਂ ਪਤਾ ਸੀ ਲੁਧਿਆਣੇ ਹੋਊ? ਮਤਲਬ ਤੁਹਾਨੂੰ ਪਤਾ ਸੀ ਵੀ ਉਹਨਾਂ ਨੂੰ ਵੀ ਕਹਿ ਕੇ ਵੀ ਮੈਂ ਲੁਧਿਆਣੇ ਹੀ ਜਾਣਾ?
ਨਹੀਂ, ਇਹ ਉੱਧਰੋਂ ਮੇਰੇ ਨਾਲ ਬਹੁਤ ਲਗਾ, ਮੇਰੇ ਕੋਲ ਆ ਜਾਂਦੀ ਹੈ। ਅੱਗੇ ਲੁਧਿਆਣੇ, ਹਾਂਜੀ, ਲੁਧਿਆਣੇ ਆਏ ਜੀ।
ਅੱਗੇ ਵੀ ਆ ਜਾਂਦੇ ਆ।
ਅੱਗੇ ਤਾਂ ਫੋਨ ਹੁੰਦਾ, ਫੋਨ ਕਰ ਦਿੰਦੇ ਆ, ਨਾਲ ਆਉਂਦੀ ਕਿਸੇ ਦਾ।
ਹਾਂ,
ਅੱਜ ਅਚਾਨਕ ਹੀ ਨਿਕਲਿਆ ਜੀ ਉੱਧਰੋਂ, ਪਤਾ ਨਹੀਂ ਲੱਗਿਆ, ਫੋਨ ਵੀ ਰਹਿ ਗਿਆ, ਕਾਰਡ ਕੂਡ ਸਭ ਰਹਿ ਗਿਆ, ਆਇਡੈਂਟੀ ਕਾਰਡ ਉੱਥੇ।
ਫੋਨ ਉੱਥੇ ਘਰੇ ਹੀ ਰਹਿ ਗਿਆ। ਇਹ ਕੀ ਕੰਮ ਕਰਦੇ ਪਹਿਲਾਂ? ਹਾਊਸ ਵਾਈਫ ਹੀ ਸੀ ਕਿ ਕੰਮ ਸ਼ੁਰੂ ਤੋਂ ਹੀ?
ਹਾਂ, ਘਰੇ ਹੁੰਦੇ ਜੀ, ਘਰੇ।
ਬੀਬੀ ਨੂੰ ਮੈਂ ਲੱਭ ਲੱਭ ਕੇ ਲੱਭ ਲੱਭ ਕੇ ਨਾ
ਨਹੀਂ, ਸ਼ੁਰੂ ਤੋਂ ਤਾਂ ਬ- ਅਸੀਂ ਸਾਡੇ ਤੋਂ ਪਹਿਲਾਂ ਬਹੁਤ ਕੰਮ ਕੀਤੇ ਬੀਬੀ ਨੇ।
ਹਾਂਜੀ, ਨਹੀਂ ਘਰ ਦੇ ਕੰਮ ਕਰਦੇ ਸੀ,
ਆਵੀਂ ਹੋ ਗਈ ਹਾਂ।
ਘਰ ਦੇ ਬਾਹਰ ਦੇ ਫੈਕਟਰੀ 'ਚ ਵੀ
ਜੌਬ ਤਾਂ ਨਹੀਂ ਸੀ?
ਇੱਥੇ ਆ ਕੇ
ਬਹੁਤ ਕੰਮ ਕੀਤਾ, ਸਾਨੂੰ ਇੱਦਾਂ ਪਾਲਿਆ ਹੋਇਆ ਉਹਨੇ।
ਅੱਛਾ, ਫੈਕਟਰੀ 'ਚ ਵੀ ਜੌਬ ਕੀਤੀ ਉਹਨਾਂ।
ਵੱਡੇ ਭਰਾ ਨੂੰ ਪਾਲਿਆ, ਪੜ੍ਹਾਇਆ ਉਹਨੂੰ।
ਤੁਹਾਡੇ ਫਾਦਰ ਸਾਹਿਬ ਕੀ ਕਰਦੇ?
ਪਿਤਾ ਜੀ ਸਾਡੇ ਅਹ, ਮਜ਼ਦੂਰੀ ਕਰਦੇ ਸੀ, ਉਹ ਐਕਸਪਾਇਰ ਹੋ ਗਏ ਸੀ। ਵੱਡੇ ਭਰਾ ਦੇ ਕੋਲ ਹੀ ਰਹੇ ਹਾਂ ਅਸੀਂ ਸਾਰੇ।
ਹੂੰ, ਇਹਨਾਂ ਨੇ ਪਾਲਿਆ ਤੁਹਾਨੂੰ ਹੈ?
ਇਹਨਾਂ ਨੇ ਪਾਲਿਆ ਜੀ, ਮਜ਼ਦੂਰੀ ਕਰਕੇ ਪਾਲਿਆ।
ਹਾਂ ਜੀ, ਵਾਹ।
ਉਹਨਾਂ ਨੂੰ ਅਹ, ਸਾਲ ਤੋਂ ਬਿਮਾਰ ਹੋ ਗਏ ਸੀ,
ਇਹ ਨਾ ਇਹਨਾਂ ਨੇ ਉਲਟ ਸਮਾਂ ਬਣਾ ਲਿਆ ਨਾ।
ਸਾਲ ਤੋਂ ਬਿਮਾਰ ਹੋ ਗਏ, ਪੁਰਾਣੀਆਂ ਗੱਲਾਂ ਕਰਦੇ ਜੀ।
ਕੱਢਣਾ ਇਹ ਕਿ ਇਹਨਾਂ ਦੇ ਪਿੰਡ ਪਿੰਡ ਦਾ ਕੱਢਣਾ ਸੀ ਇਹ।
ਇਹ ਡਿਮੈਂਸ਼ੀਆ ਜੀ ਬਿਮਾਰੀ ਹੈ, ਇਹ 'ਚ ਬ੍ਰੇਨ ਦੇ ਸੈੱਲ ਟੁੱਟ ਜਾਂਦੇ ਆ, ਉਹ ਦੁਬਾਰਾ ਨਹੀਂ ਜੁੜਦੇ, ਯਾਦਾਸ਼ਤ ਚਲੇ ਜਾਂਦੀ ਹੈ ਬੰਦੇ ਦੀ ਸਾਰੀ, ਹੈ ਨਾ? ਤੇ ਉਹ ਇਹਦੀ ਮੈਡੀਸਨ ਚੱਲੂਗੀ, ਉਹਦੇ ਨਾਲ ਕੀ ਆ ਵੀ ਇਹ ਪਹਿਲਾਂ ਚੱਲਦੀ ਹੈ, ਤੁਸੀਂ ਦੱਸ ਦਿਓ ਪੀਜੀਆਈ ਤੋਂ, ਬਸ ਉਹ ਦਵਾਈ ਕੰਟੀਨਿਊ ਰੱਖੋ, ਥੋੜਾ ਖਿਆਲ ਰੱਖੋ ਇਹਨਾਂ ਦਾ।
ਹਾਂਜੀ,
ਕੀ ਵੀ ਸਕਦਾ ਹੈ।
ਉਹ ਬਾਅਦ 'ਚ।
ਹਾਂ।
ਰੋਟੀ ਖਾ ਕੇ ਭੁੱਲ ਜਾਂਦੇ ਆ।
ਹੂੰ, ਤੇ ਇਸ ਮਾਂ ਦੀ ਚੜ੍ਹਦੀ ਕਲਾ ਵਾਸਤੇ ਸਾਰੇ ਅਰਦਾਸ ਕਰਿਓ, ਮਾਂ ਦੀ ਤੰਦਰੁਸਤੀ ਲਈ ਸਾਰੇ ਅਰਦਾਸ ਕਰਿਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਇਹ ਵੀ ਬੀਬੀ ਮੈਂ ਤੈਨੂੰ ਲੱਭ ਲੱਭ ਕੇ ਆਈ ਹਾਂ, ਤੂੰ ਪਤਾ ਨਹੀਂ ਕਿੱਥੇ ਗਈ ਹੈ।
ਇੱਕ ਮਿੰਟ, ਇੱਕ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ, ਹੋਰ ਸਰਪੰਚ ਸਾਹਿਬ?
ਮੈਂ ਬੜਾ ਲੱਭੀ ਆ ਸੱਚੀ, ਘਰ ਗਈ ਦੋ ਤਿੰਨ ਵਾਰ ਤਾਂ ਮੈਨੂੰ ਉੱਥੇ ਵੀ ਨਹੀਂ ਲੱਭੀ ਤੂੰ।
ਅੱਛਾ ਅੱਛਾ, ਠੀਕ ਹੈ। ਸਤਿ ਸ੍ਰੀ ਅਕਾਲ ਬਾਈ, ਠੀਕ ਠਾਕ ਹੋ ਬਾਈ ਜੀ?
ਆਹ ਦਾਹੇ ਵਾਲਾ ਬੱਚਾ ਨੀ ਛੱਡ ਗਏ ਸੀ, ਉਹਦੇ ਲੈਣੇ ਸੀ ਕੱਪੜੇ।
ਸਵੇਰ ਦੀ ਮੈਂ ਆ ਕੇ ਬੈਠੀ ਆ ਤੇ ਤੂੰ ਇੱਧਰ ਬੈਠੀ ਹੈ ਤੇ ਉਹ ਕਹਿੰਦੇ ਅੰਦਰ ਬੈਠੀ ਹੋਈ ਸੀ। ਲੈ
ਅਠਾਈ ਤਰੀਕ ਨੂੰ।
ਅਠਾਈ ਹੈ।
ਨਾ, ਇਹ ਤੇਰੇ ਨਹੀਂ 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 ਇਹ ਤੇਰੇ ਤੇਰੇ
ਇਹ ਮੇਰੇ ਹੈ। ਨਹੀਂ ਲੱਗਿਆ ਜੀ ਨੰਬਰ ਉਹਦਾ।
ਅੱਛਾ,
ਜਿਉਂਦੇ ਰਹੋ, ਮਹਾਰਾਜ ਭਲਾ ਕਰੇ ਤੁਹਾਡਾ।
ਕਿੰਨਾ ਦਾ?
ਪਰਮਜੀਤ ਜਿਹੜਾ ਛੱਡ ਕੇ ਗਿਆ।
ਅੱਛਾ ਅੱਛਾ, ਕੋਈ ਨਾ ਕੋਈ ਨਾ।
ਜਿਉਂਦੇ ਰਹੋ, ਵੱਡੀ ਉਮਰ ਵਾਲਾ ਹੋ ਹੈ।
ਇਹ ਵੀ ਮਾਂ ਦੁੱਗਰੀ ਤੋਂ ਹੀ ਆ ਅੰਕਲ।
ਹਾਂ, ਸੱਚੀ
ਹਾਂ, ਕੱਲ ਜੱਫੀਆਂ ਪਾਈਆਂ ਮਾਤਾ ਨੂੰ।
ਹੋਰ ਤੂੰ ਕਹਿੰਦੀ ਸੀ ਮੇਰਾ ਪੁੱਤ ਆ।
ਦੱਸ। ਹਾਂ ਹਾਂ।